ਜਵਾਨ ਬੁਟਾਪੇ ਚ ਆਪਣੇ ਮਾਪੇ ਦੀ ਸਾਂਭ ਸੰਭਾਲ ਨਹੀਂ ਕਰਦੇ ਉਹਨਾਂ ਨੂੰ ਘਰ ਤੋਂ ਕੱਢ ਦਿੰਦੇ ਨੇ ਤੇ ਉੱਥੇ ਹੀ ਬਟਾਲਾ ਨੇੜੇ ਪਿੰਡ ਕਿਲਾ ਟੈਕ ਸਿੰਘ ਦਾ ਇੱਕ ਨੌਜਵਾਨ ਡੈਨੀਅਲ ਸੋਤਾ ਤੇ ਉਸਦੇ ਪਰਿਵਾਰ ਨੇ ਇੱਕ ਵਿਰਧ ਆਸ਼ਰਮ ਤੇ ਪਿੰਗਲਵਾੜੇ ਬਣਾਉਂਦਾਂ ਨੀ ਪੱਥਰ ਰੱਖਿਆ ਸਭ ਦਾ ਸਾਂਝਾ ਕਰ ਨਾਂ ਦੇ ਇਸ ਆਸ਼ਰਮ ਤੇ ਪਿੰਗਲਵਾੜੇ ਦਾ ਨੀ ਪੱਥਰ ਰੱਖਣ ਮੌਕੇ ਗੱਲਬਾਤ ਦੌਰਾਨ ਡੈਨੀਅਲ ਸੋਤਾ ਨੇ ਦੱਸਿਆ ਕਿ ਠੰਡ ਚ ਠਰਦੇ ਬੇਸਹਾਰਾ ਬਜ਼ੁਰਗਾਂ ਨੂੰ ਦੇਖ ਕੇ ਉਹਨਾਂ ਦੇ ਮਨ ਚ ਵਿਚਾਰ ਆਇਆ ਕਿ ਉਹ ਉਹਨਾਂ ਨੂੰ ਇੰਨਾ ਬੇਸਹਾਰਾ ਬਜ਼ੁਰਗਾਂ ਦੀ ਸੇਵਾ ਕਰਨੀ ਚਾਹੀਦੀ ਹੈ ਅਤੇ ਉਹਨਾਂ ਨੇ ਆਪਣੀ ਪਤਨੀ ਮਨੀਸ਼ਾ ਅਤੇ ਆਪਣੇ ਮਾਤਾ ਪਿਤਾ ਮਹਿੰਦਰ ਮਸੀਹ ਅਤੇ ਪੋਲੀ ਜੀ ਨਾਲ ਸਲਾਹ ਤੋਂ ਬਾਅਦ ਆਪਣੇ ਪਿੰਡ ਜੀ ਆਪਣੀ ਕਮਾਈ ਚ 20 ਮਰਲੇ ਜ਼ਮੀਨ ਲਈ ਜਿੱਥੇ ਆਸ਼ਰਮ ਬਣਾਇਆ ਜਾਏਗਾ ਉਹਨਾਂ ਨੇ ਕਿਹਾ ਕਿ ਆਪਣੀ ਰਹਿਣ ਦੀ ਜ਼ਿੰਦਗੀ ਨੂੰ ਮਾਨਤਾਵਾ ਦੀ ਸੇਵਾ 'ਚ ਲਗਾਉਣਾ ਚਾਹੁੰਦੇ ਨੇ ਤੇ ਕਿਹਾ ਕਿ ਧਰਮ ਜਾਤੀ ਤੋਂ ਉੱਪਰ ਉੱਠ ਕੇ ਇਸ ਆਸ਼ਰਮ 'ਚ ਕੋਈ ਵੀ ਬਜ਼ੁਰਗ ਜਾਂ ਬਿਮਾਰ ਵਿਅਕਤੀ ਆ ਸਕਦਾ ਹੈ। ਅਸੀਂ ਜੋ ਖਾਣਾ ਉਹਨਾਂ ਲਈ ਬਣਾਵਾਂਗੇ ਉਹ ਆਪ ਖਵਾਵਾਂਗੇ। ਡੈਨਲ ਸੋਤ ਦੇ ਮਾਤਾ ਪਿਤਾ ਨੇ ਕਿਹਾ ਕਿ ਉਹਨਾਂ ਨੂੰ ਮਾਣ ਹੈ ਕਿ ਉਹਨਾਂ ਦੇ ਘਰ ਅਜਿਹੇ ਨੇਕ ਬੇਟੇ ਨੇ ਜਨਮ ਲਿਆ ਜੋ ਸਾਡੀ ਸੇਵਾ ਕਰਨ ਦੇ ਨਾਲ ਨਾਲ ਸਮੁੱਚੀ ਮਨੁੱਖਤਾ ਦੀ ਸੇਵਾ ਕਰਨਾ ਚਾਹੁੰਦਾ ਹੈ। ਉਹ ਪਰਿਵਾਰ ਦਿਖਾਵਾਂਗੇ ਤੁਹਾਨੂੰ ਆਪਣੇ ਵਾਸਤੇ ਤੇ ਸਾਰਾ ਪਰਿਵਾਰ ਕਰਦਾ ਕੋਈ ਨਾ ਕੋਈ ਸਾਰੇ ਆਪਣੇ ਵਾਸਤੇ ਕਰਦੇ ਨੇ ਪਰ ਇਸ ਪਰਿਵਾਰ ਨਾਲ ਮਿਲਾਨ ਜਾ ਰਹੇ ਆ ਇੱਕ ਇੱਕ ਰੁਪਿਆ ਜੋੜ ਕੇ ਪਾਈ ਪਾਈ ਜੋੜ ਕੇ ਆਪਣੇ ਪਰਿਵਾਰ ਵਾਸਤੇ ਨਹੀਂ ਲੋਕਾਂ ਵਾਸਤੇ ਲੋਕ ਬੇਸਹਾਰਾਂ ਵਾਸਤੇ ਜਰਾਏ ਕਦਮ ਚੁੱਕਣ ਜਾ ਰਹੇ ਨੇ ਤੁਹਾਨੂੰ ਦੱਸ ਦਈਏ ਬੇਆਸਰੇ ਅਤੇ ਲਵਾਰਸਾਂ ਦਾ ਆਪਣਾ ਘਰ ਸਭ ਦਾ ਸਾਂਝਾ ਘਰ ਜਰਾਏ ਉਹ ਤਿਆਰ ਕਰਨ ਜਾ ਰਹੇ ਨੇ ਪਰਿਵਾਰ ਹੈ ਪਰਿਵਾਰ ਆਪਾਂ ਗੱਲਬਾਤ ਵੀ ਕਰਾਂਗੇ ਕਹਿੰਦੇ ਨੇ ਕਿ ਪਰਮਾਤਮਾ ਦੀ ਕਿਰਪਾ ਹੁੰਦੀ ਹੈ ਤੇ ਨਾਲ ਦੀ ਨਾਲ ਮਾਤਾ ਪਿਤਾ ਦਾ ਵੀ ਅਸ਼ੀਰਵਾਦ ਹੁੰਦਾ ਹੈ ਆਪਾਂ ਗੱਲਬਾਤ ਕਰਦੇ ਆ ਕਿਉਂਕਿ ਸਭ ਤੋਂ ਪਹਿਲਾਂ ਪਰਮਾਤਮਾ ਪਰਮਾਤਮਾ ਤੋਂ ਬਾਅਦ ਮਾਤਾ ਪਿਤਾ ਉਹਨਾਂ ਦਾ ਵੀ ਅਸ਼ੀਰਵਾਦ ਹੋਣਾ ਚਾਹੀਦਾ ਹੈ ਕਿ ਇਹੋ ਜੇ ਬੱਚੇ ਨੂੰ ਜਿਹੜਾ ਆ ਉਹਨਾਂ ਨੇ ਜਨਮ ਦਿੱਤਾ ਹੈ ਤੇ ਆਪਾਂ ਗੱਲਬਾਤ ਕਰਦੇ ਆ ਕੀ ਕਹਿਣਾ ਸੋ ਨਮਸਕਾਰ ਭੈਣ ਕੀ ਨਾਮ ਦੇ ਮੇਰਾ ਨਾਮ ਜੀ ਡੈਨੀਅਲਸ ਹੋਂਤਾ ਹੈ ਡੈਨੀਅਲ ਦੀ ਬਹੁਤ-ਬਹੁਤ ਤੁਹਾਨੂੰ ਮੁਬਾਰਕਾਂ ਕਿ ਜਿਹੜਾ ਤੁਸੀਂ ਆਪਣੇ ਵਾਸਤੇ ਨਹੀਂ ਲੋਕਾਂ ਵਾਸਤੇ ਜਿਹੜਾ ਇਹ ਕਦਮ ਚੁੱਕਣ ਜਾ ਰਹੇ ਹੋ ਪਰਮਾਤਮਾ ਕਰੇ ਪਰਮਾਤਮਾ ਤੁਹਾਡੇ ਤੇ ਕਿਰਪਾ ਕਰੇ ਕਿ ਤੁਹਾਡਾ ਜਿਹੜਾ ਇਹ ਕੰਮ ਜਿਹੜਾ ਹੈ ਜਲਦੀ ਤੋਂ ਜਲਦੀ ਨੇਪਰੇ ਹਾਂਜੀ ਇਹ ਜੀ ਮੈਂ ਬਰੇ ਚਿਰ ਤੋਂ 9-10 ਸਾਲ ਦੇ ਵਿੱਚੋ ਸੇਵਾ ਨਿਭਾ ਰਿਹਾ ਸਭ ਤੋਂ ਪਹਿਲਾਂ ਮੈਂ ਆਪਣੀ ਦੱਸਣ ਤੋਂ ਪਹਿਲਾਂ ਮੈਂ ਤੁਹਾਡਾ ਪੂਰੇ ਮੀਡੀਆ ਦਾ ਪੂਰੇ ਸਾਰੇ ਚੈਨਲਾਂ ਦਾ ਧੰਨਵਾਦ ਕਰਦਾ ਹਾਂ ਔਰ ਇਹ ਜਿਹੜਾ ਅਸੀਂ ਦਾ 9-10 ਸਾਲ ਦੇ ਵਿੱਚ ਸੇਵਾ ਕਰ ਰਹੇ ਸੀ ਔਰ ਸਾਨੂੰ ਕਰਦਿਆਂ ਹੋ ਗਿਆ ਟਾਈਮ ਕਾਫੀ ਸੋ ਉਸ ਤੋਂ ਬਾਅਦ ਅਸੀਂ ਸੋਚਿਆ ਕਿਉਂ ਨਾ ਜਿਹੜੇ ਬੇਆਸਰੇ ਤੇ ਬੇਲਾਵਾਰਸ ਕਰਨ ਜਿਹੜੇ ਲੋਕ ਨੇ ਸ਼ਰਕਾ ਦੇ ਭਟਕਦੇ ਫਿਰਦੇ ਨੇ ਠੰਡ ਦੇ ਵਿੱਚ ਸ਼ਰਕਾ ਦੇ ਉੱਤੇ ਰੋਡਾਂ ਤੇ ਰਹਿਣ ਲਈ ਮਜਬੂਰ ਨੇ ਕਿਉਂ ਨਾ ਇਹਨਾਂ ਦੇ ਲਈ ਛੋਟਾ ਜਿਹਾ ਆਸ਼ਰਮ ਬਣਾਇਆ ਜਾਵੇ ਸੋ ਮੈਂ ਔਰ ਮੈਂ ਆਪਣੀ ਮਿਸਿਸ ਦੇ ਨਾਲ ਸਲਾਹ ਕੀਤੀ ਅਸੀਂ ਫਿਰ ਦੋਨਾਂ ਨੇ ਉਸ ਪਰਮਾਤਮਾ ਅੱਗੇ ਬੇਨਤੀ ਕਰਨੀ ਸ਼ੁਰੂ ਕੀਤੀ ਕਿ ਹੇ ਮਾਲਕ ਹੇ ਪ੍ਰਭੂ ਸਾਡੇ ਇਸ ਕੰਮ ਨੂੰ ਨੇਪਰੇ ਚਾੜਨ ਵਾਸਤੇ ਤੂੰ ਸਾਡੇ ਲਈ ਆਪਣਾ ਹੱਥ ਵਧਾਇਆ ਉਸ ਮਾਲਕ ਨੇ ਹੱਥ ਵਧਾਇਆ ਅਸੀਂ ਛੋਟਾ ਜਿਹਾ ਇੱਕ ਬਿਜ਼ਨਸ ਕਰ ਰਹੇ ਹਾਂ ਛੋਟਾ ਜਿਹਾ ਕਾਰੋਬਾਰ ਕਰ ਰਹੇ ਹਾਂ ਡੈਨੀਅਲਜ਼ ਬਿਊਟੀ ਆਫ ਸਲੂਨ ਸਾਡਾ ਬਟਾਲੇ ਵਿੱਚ ਹੈ ਔਰ ਉਸ ਮਾਲਕ ਨੇ ਉਸ ਬਿਜ਼ਨਸ ਨੂੰ ਬੜੀ ਗ੍ਰੋਥ ਅچھے ਤਰੀਕੇ ਨਾਲ ਉਸ ਬਿਜ਼ਨਸ ਨੂੰ ਵਧਾਉਣਾ ਸ਼ੁਰੂ ਕੀਤਾ ਔਰ ਉਸ ਬਿਜ਼ਨਸ ਦੇ ਵਿੱਚੋਂ ਅਸੀਂ ਛੋਟੇ-ਛੋਟੇ ਪਾਈ-ਪਾਈ ਕੱਢਣੀ ਸ਼ੁਰੂ ਕੀਤੀ ਔਰ ਇਸ ਜਗ੍ਹਾ ਨੂੰ ਖਰੀਦਿਆ ਜਗ੍ਹਾ ਖਰੀਦਣ ਤੋਂ ਬਾਅਦ ਵਿੱਚ ਅਸੀਂ ਕੰਸਟਰਕਸ਼ਨ ਦਾ ਕੰਮ ਸ਼ੁਰੂ ਕਰਨ ਦੇ ਵੀ ਅੱਜ ਤੁਹਾਡੇ ਸਾਰੇ ਮੀਡੀਆ ਪੈਨ ਭਰਾਵਾਂ ਦਾ ਧੰਨਵਾਦ ਕਰਦੇ ਹਾਂ ਓਨਲੀ ਸੋ ਇਹ ਕੰਮ ਬਹੁਤ ਜਲਦ ਬਣ ਕੇ ਤਿਆਰ ਹੋਣ ਜਾ ਰਿਹਾ ਹੈ ਔਰ ਬੇ ਆਸਰੇ ਤੇ ਲਾ ਵਾਰਸਾ ਦਾ ਘਰ ਹੈ ਇਹਦੇ ਵਿੱਚ ਮੈਂ ਤੁਹਾਡੇ ਅੱਗੇ ਬੇਨਤੀ ਕਰਦਾ ਚੈਨਲ ਦੇ ਦੁਆਰਾ ਕੀ ਨਾ ਤੇ ਕੋਈ ਧਰਮ ਨਾ ਤੇ ਕੋਈ ਜਾਤ ਨਾਲ ਸਬੰਧ ਹੈ ਇਹ ਸਿਰਫ ਸਿਰਫ ਮਨੁੱਖਤਾ ਦੀ ਸੇਵਾ ਲਈ ਬਣਾਇਆ ਗਿਆ ਹੈ ਔਰ ਇਹ ਬਹੁਤ ਜਲਦ ਬਣ ਕੇ ਤਿਆਰ ਹੋਏਗਾ ਔਰ ਬਰੇ ਬੇਆਸਰੇ ਤੇ ਬੇਲਾਵਰਸ ਜਿਹੜੇ ਭੈਣ ਭਰਾ ਨੇ ਉਹਨਾਂ ਦਾ ਇਸ ਜਗ੍ਹਾ ਤੇ ਜਿਹੜਾ ਵਾਪੀ ਆਉਣਾ ਜਲਦ ਹੋਵੇਗਾ ਸੋ ਮੈਂ ਤੁਹਾਡੇ ਚੈਨਲ ਦੁਆਰਾ ਇੱਕ ਬੇਨਤੀ ਕਰਦਾ ਉਹਨਾਂ ਨੌਜਵਾਨ ਬੱਚਿਆਂ ਨੂੰ ਜਿਹੜੇ ਸਾਡੀ ਉਮਰ ਦੇ ਵਿੱਚ ਨੇ ਅੱਜ ਸਟੈਂਡ ਕਰ ਰਹੇ ਨੇ ਸੋ ਉਹਨਾਂ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਤੁਸੀਂ ਤਾਨੂੰ ਬੜੀ ਔਖੇ ਤੁਹਾਡੇ ਪਰਿਵਾਰ ਨੇ ਤੁਹਾਡੇ ਮਾਪੇ ਨੇ ਪੜਾਇਆ ਤੇ ਲਿਖਾਇਆ ਤੁਹਾਨੂੰ ਅੱਛੀ ਸਿੱਖਿਆ ਦਿੱਤੀ ਪੜਾਇਆ ਲਿਖਾਉਣ ਤੋਂ ਬਾਅਦ ਤੁਹਾਡੇ ਵਿਆਹ ਕੀਤੇ ਤੁਹਾਨੂੰ ਜੋਬ ਤੇ ਪ੍ਰੋਵਾਈਡ ਕੀਤਾ ਸੋ ਬੇਨਤੀ ਆ ਕਿ ਆਪਣੇ ਮਾਪਿਓ ਦੀ ਆਪਣੇ ਬਜ਼ੁਰਗਾਂ ਦੀ ਸੇਵਾ ਕਰਿਆ ਕਰੋ ਕਿਸੇ ਨੂੰ ਨੋਬਤ ਨਾ ਆਵੇ ਕਿ ਕੋਈ ਇਹੋ ਜੇ ਘਰ ਵਿੱਚ ਆ ਕੇ ਆਪਣਾ ਜੀਵਨ ਜਰਾ ਬਸਰ ਕਰੇ ਸੋ ਇਹਦੇ ਵਿੱਚ ਕੋਈ ਵੀ ਆ ਸਕਦਾ ਜੀ ਕੋਈ ਜੀ ਕੋਈ ਵੀ ਆ ਸਕਦਾ ਜੀ ਮੈਂ ਤੁਹਾਡੇ ਤੋਂ ਪਹਿਲਾਂ ਹੀ ਬੇਨਤੀ ਕਰ ਚੁੱਕਿਆ ਜੀ ਇਹ ਨਾ ਤੇ ਕਿਸੇ ਜਾਤ ਨਾਲ ਸੰਬੰਧ ਦਾ ਨਾ ਕਿਸੇ ਕੌਮ ਨਾਲ ਨਾ ਕਿਸੇ ਧਰਮ ਨਾਲ ਇਹ ਮਨੁੱਖਤਾ ਦੀ ਸੇਵਾ ਲਈ ਬਣਾਇਆ ਗਿਆ ਹੈ ਤੇ ਮਨੁੱਖਤਾ ਦੇ ਕੰਮੇ ਦੇ ਵਿੱਚ ਹੋਣਗੇ ਜੀ ਸੋ ਗੱਲਬਾਤ ਕਰਦੇ ਆ ਜੀ ਕਹਿੰਦੇ ਜੀਵਨ ਸਾਥੀ ਜੀਵਨ ਸਾਥੀ ਚੰਗਾ ਹੋਵੇ ਤਾਂ ਜੇਰਾ ਉੱਖਾ ਵੀ ਸਮਾ ਜਿਹੜਾ ਲੰਘ ਜਾਂਦਾ ਏ ਤੇ ਗੱਲਬਾਤ ਕਰਦੇ ਜਿਨ੍ਹਾਂ ਨਾਲ ਰਲ ਕੇ ਉਹਨਾਂ ਨੇ ਇੱਕ ਕਦਮ ਚੁੱਕਿਆ ਹੈ ਬੜਾ ਵੱਡਾ ਉਪਰਾਲਾ ਹੁੰਦਾ ਹੈ ਉਹਨਾਂ ਦਾ ਵੀ ਕਿਉਂਕਿ ਕਹਿੰਦੇ ਨੇ ਕਿ ਕੱਲਾ ਕੁਝ ਨਹੀਂ ਕਰ ਸਕਦਾ ਜੀਵਨ ਸਾਥੀ ਜੇ ਸਾਥ ਦੇਵੇ ਤਾਂ ਫੇਰ ਹੀ ਕੁਝ ਹੁੰਦਾ ਹੈ ਆਪਾਂ ਗੱਲਬਾਤ ਕਰਦੇ ਹਾਂ ਸੋ ਨਮਸਕਾਰ ਫੈਨ ਨਮਸਕਾਰ ਕੀ ਨਾਮ ਦੇ ਮਨੀਸ਼ਾ ਹੈ ਮੇਰਾ ਨਾਮ ਮਨੀਸ਼ਾ ਜੀ ਬਹੁਤ ਬਹੁਤ ਮੁਬਾਰਕ ਆ ਕਿ ਅੱਜ ਬੜਾ ਵੱਡਾ ਉਪਰਾਲਾ ਜਿਹੜਾ ਇਹ ਲੋਕਾਂ ਵਾਸਤੇ ਤੁਸੀਂ ਅੱਜ ਜਿਹੜਾ ਇਹ ਸ਼ੁਰੂ ਕੀਤਾ ਹੈ ਕੀ ਕਹਿਣਾ ਚਾਹੁੰਦੇ ਹੋ ਮੈਂ ਕਹਿਣਾ ਚਾਹੁੰਦੀ ਆ ਕਿ ਜਿਸ ਤਰ੍ਹਾਂ ਅਸੀਂ ਪਲਾਨ ਬਣਾਇਆ ਸੀ ਬਹੁਤ ਸਮੇਂ ਤੋਂ ਪਹਿਲਾਂ ਕਿ ਅਸੀਂ ਇਸ ਚੀਜ਼ ਨੂੰ ਕਰਨਾ ਚਾਹੁੰਦੇ ਆ ਮੇਰੇ ਪਤੀ ਕਾਫੀ ਦੇਰ ਤੋਂ ਹੀ ਇਸ ਇਸੇ ਵਾਰ ਨੂੰ ਕਰ ਰਹੇ ਨੇ ਜਿਸ ਤਰ੍ਹਾਂ ਉਹ ਹਮੇਸ਼ਾ ਸ਼ੋਅ ਨਹੀਂ ਸੀ ਕਰਦੇ ਜਦੋਂ ਵੀ ਇਹ ਸੇਵਾ ਕਰਦੇ ਸੀ ਜਾਂ ਕਿਸੇ ਦੇ ਦੁਆਰਾ ਕਰਦੇ ਸੀ ਜਾਂ ਆਪ ਕਰਦੇ ਸੀ ਪਰ ਸ਼ੋਅ ਨਹੀਂ ਸੀ ਕਰਦੇ ਬਹੁਤ ਸਾਰੇ ਲੋਕ ਇਹਨਾਂ ਨੂੰ ਸ਼ੁਰੂ ਤੋਂ ਹੀ ਕਹਿੰਦੇ ਸੀ ਕਿ ਭਾਜੀ ਤੁਸੀਂ ਆਨਲਾਈਨ ਹੋਵੋ ਤੁਸੀਂ ਇਸ ਚੀਜ਼ ਨੂੰ ਦਿਖਾਓ ਤਾਂ ਕਿ ਹੋਰ ਵੀ ਜਿਹੜੇ ਉਹ ਤੁਹਾਡੀ ਮਦਦ ਕਰਨ ਤੇ ਕਰਨ ਤੇ ਇਹ ਕਹਿੰਦੇ ਸੀ ਜੋ ਪਰਮਾਤਮਾ ਦੀ ਮਰਜ਼ੀ ਉਹੀ ਹੋਣਾ ਹੈ ਠੀਕ ਤੇ ਇਸੇ ਤਰ੍ਹਾਂ ਇਸ ਜਗ੍ਹਾ ਨੂੰ ਅਸੀਂ ਖਰੀਦਿਆ ਉਸ ਕਾਰੋਬਾਰ ਦੇ ਦੁਆਰਾ ਜੋ ਸਾਨੂੰ ਪਰਮਾਤਮਾ ਨੇ ਦਿੱਤਾ ਸੀ ਇਸ ਜਗ੍ਹਾ ਖਰੀਦਣ ਤੋਂ ਬਾਅਦ ਅਸੀਂ ਫਿਰ ਅ ਇਸ ਜੋ ਵੀ ਇਸ ਤੇ ਚਾਹੀਦਾ ਸੀ ਉਸ ਚੀਜ਼ ਨੂੰ ਮਟੀਰੀਅਲ ਨੂੰ ਇਕੱਠਾ ਕੀਤਾ ਥੋੜੀ ਦੇਰ ਪਹਿਲਾਂ ਅਤੇ ਅੱਜ ਉਸ ਉਸਾਰ ਉਸਾਰੀ ਲਈ ਅਸੀਂ ਨੀਂ ਪੱਥਰ ਰੱਖ ਰਹੇ ਹਾਂ ਉਸ ਆਸ਼ਰਮ ਦੀ ਅਤੇ ਮੈਂ ਬਹੁਤ ਧੰਨਵਾਦ ਕਰਦੀ ਹਾਂ ਉਸ ਪਰਮਾਤਮਾ ਦਾ ਜੋ ਇਹਨਾਂ ਨੂੰ ਹਰ ਇੱਕ ਲੋੜ ਨੂੰ ਪੂਰੀਆਂ ਕੀਤਾ ਤੇ ਮੈਂ ਵਿਸ਼ਵਾਸ ਕਰਦੀ ਹਾਂ ਕਿ ਅੱਗੇ ਵੀ ਜੋ ਵੀ ਇਸ ਬਿਲਡਿੰਗ ਵਿੱਚ ਜੋ ਵੀ ਜ਼ਰੂਰਤ ਹੋਵੇਗੀ ਉਸ ਪਰਮਾਤਮਾ ਸਾਡੀ ਜ਼ਰੂਰ ਪੂਰੀ ਕਰੇਗਾ ਸਪਨਾ ਦਾ ਧੰਨਵਾਦ ਸੋ ਗੱਲਬਾਤ ਕੀਤੀ ਹੈ ਜੀ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਜਿਨ੍ਹਾਂ ਨੂੰ ਉਸ ਬੱਚੇ ਨੂੰ ਜਨਮ ਦਿੱਤਾ ਹੈ ਆਪਣੇ ਮਾਤਾ ਪਿਤਾ ਦੀ ਸੇਵਾ ਕਰਦਾ ਹੈ ਤਾਂ ਫੇਰ ਹੀ ਪਰਮਾਤਮਾ ਦੀ ਕਿਰਪਾ ਹੋਈ ਏ ਤੇ ਮਾਤਾ ਪਿਤਾ ਤੋਂ ਬਾਅਦ ਪਰਮਾਤਮਾ ਦੀ ਵੀ ਕਿਰਪਾ ਹੁੰਦੀ ਏ ਤੇ ਅੱਜ ਜਿਹੜੇ ਬੇਸਹਾਰਾ ਮਾਤਾ ਪਿਤਾ ਰੋਡ ਤੇ ਫਿਰਦੇ ਨੇ ਜਾਂ ਬੱਚੇ ਜਿਹਰੇ ਘਰੋਂ ਕੱਢ ਦਿੰਦੇ ਨੇ ਉਹਨਾਂ ਨੂੰ ਆਪਣਾ ਮਾਤਾ ਪਿਤਾ ਜਿਹਰਾ ਏ ਬਣਾਉਣ ਵਾਸਤੇ ਉਸ ਬੱਚੇ ਨੂੰ ਜਿਹਰਾ ਏ ਉਹਨਾਂ ਨੇ ਜਨਮ ਦਿੱਤਾ ਗੱਲਬਾਤ ਕਰਦੇ ਆ ਸੋ ਨਮਸਕਾਰ ਜੀ ਕੀ ਨਾਮ ਦੇ ਮਿੰਦਰ ਸਿੰਘ ਮਿੰਦਰ ਜੀ ਬਹੁਤ ਬਹੁਤ ਮੁਬਾਰਕ ਆ ਕਿ ਤੁਸੀਂ ਇਹੋ ਜਿਹੇ ਬੱਚੇ ਨੂੰ ਤੁਸੀਂ ਜਨਮ ਦਿੱਤਾ ਏ ਕਿ ਜਿਨ੍ਹਾਂ ਨੇ ਅੱਜ ਤੁਹਾਡੀ ਵੀ ਸੇਵਾ ਕਰਦਾ ਏ ਤੇ ਕਿਰਪਾ ਹੋਈ ਏ ਤੇ ਹੁਣ ਲੋਕਾਂ ਦੇ ਜਿਹਰੇ ਨੇ ਬੇਸਹਾਰਾ ਮਾਤਾ ਪਿਤਾ ਨੇ ਉਹਨਾਂ ਨੂੰ ਅਤੇ ਵਾਸਤੇ ਰੱਖਣ ਵਾਸਤੇ ਜਿਹੜਾ ਉਪਰਾਲਾ ਕੀਤਾ ਗਿਆ ਕੀ ਕਹਿਣਾ ਚਾਹੁੰਦੇ ਇਹ ਜੀ ਡੈਨੀਅਲ ਨੂੰ ਜਨਮ ਦਿੱਤਾ ਰੱਬ ਨੇ ਯਿਸੂ ਨੇ ਪ੍ਰਭੂ ਨੇ ਹਾਜੀ ਇਹਦਾ ਕਰਕੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡਾ ਹਾਂਜੀ ਇਹ ਸਾਨੂੰ ਬਹੁਤ ਜ਼ਿਆਦਾ ਪ੍ਰਭੂ ਨੇ ਹਨ ਵਿਧਾਇਆ ਇਸ ਕਰਕੇ ਇਹਦਾ ਬੜੇ ਚਿਰ ਦੀ ਉਮੀਦ ਸੀ ਕਿ ਮੈਂ ਇਹ ਕੰਮ ਕਰਾਂ ਤੇ ਮੈਂ ਤਾਂ ਹਾਂ ਪੁੱਤਰ ਤੂੰ ਤੇਰੇ ਕੋ ਨਹੀਂ ਹੋ ਸਕਦਾ ਤੂੰ ਕੱਲਾ ਹੈਗਾ ਕੱਲਾ ਮੇਰਾ ਬੇਟਾ ਵਾ ਤੇ ਨਾ ਮਤਲਬ ਕਿ ਤੂੰ ਇਹ ਕਦਮ ਚੁੱਕ ਪਰ ਪ੍ਰਭੂ ਨੇ ਇਹਨੂੰ ਕਰਕੇ ਛੱਡਿਆ ਕਹਿੰਦਾ ਨਹੀਂ ਕਿੰਦਾ ਡੈਡੀ ਇਹ ਮੈਂ ਤੁੱਚੋ ਛੁੱਪ ਰਿਆ 10-5 ਸਾਲ ਦੇ ਵਿੱਚ ਵਿੱਚ ਮੈਂ ਵੇਖੀ ਕਿੱਥੇ ਤੱਕ ਮੈਨੂੰ ਰੱਬ ਨੇ ਪਲੰਦੀਆਂ ਤੇ ਭੇਜਣਾ ਇਹ ਮੇਰੇ ਤਿੰਨ ਚਾਰ ਲੜਕੇ ਸੀ ਹਾਂ ਜੀ ਇੱਕ ਮੇਰਾ ਲੜਕਾ ਬਚਿਆ ਸੀ ਹਾਂ ਜੀ ਇਸ ਮੇਰੇ ਲੜਕੇ ਨੇ ਬਹੁਤ ਵੱਡੇ ਵੱਡੇ ਪ੍ਰਾਲੇ ਕੀਤੇ ਵੱਡੇ ਵੱਡੇ ਕਨੈਕਸ਼ਨ ਕਰਾਈਆਂ ਬੜੇ ਬੜੇ ਤਗੜੇ ਤੜੇ ਕੰਮ ਕੀਤੇ ਤੇ ਅੱਜ ਤੋ ਤੱਕ ਤੁਹਾਡੀ ਬਹੁਤ ਕਿਰਪਾਈ ਜੇ ਤੱਕ ਪਹੁੰਚੇ ਜੀ ਨਮਸਕਾਰ ਸੋ ਗੱਲਬਾਤ ਕੀਤੀ ਹੈ ਜੀ ਉਹਨਾਂ ਨੇ ਕਹੀ ਹੈ ਪ੍ਰਮਾਤਮਾ ਦੀ ਤਾਂ ਸੇਵਾ ਆਪਣੇ ਮਾਤਾ ਪਿਤਾ ਦੀ ਵੀ ਕਰਦਾ ਹੈ ਤੇ ਨਾਲ ਦੀ ਨਾਲ ਲੋਕਾਂ ਦਾ ਵੀ ਆ ਰਾਇ ਨਹੀਂ ਪੱਤਰ ਰੱਖਿਆ ਗਿਆ ਬੇਹ ਬੇ ਸਾਰੇ ਲੋਕਾਂ ਵਾਸਤੇ ਸੋ ਵੀਡੀਓ ਨੂੰ ਵਤ ਵਤ ਸ਼ੇਅਰ ਕਰਿਓ ਤਾਂ ਕਿ ਹੋਰ ਪਰਸਨ ਪਵਨਕਰ ਵਾਲਦੇ ਨਾਲ ਲੱਕੀ ਰਾਜਪੂਤ ਗੁਰਦਾਸਪੁਰ ਗੁਰਦਾਸਪੁਰ ਤੋਂ ਲੱਕੀ ਰਾਜਪੂਤ ਦੀ ਰਿਪੋਰਟ